ਥਾਣਾ ਕਾਨੂੰਨਾਨ ਅਧੀਨ ਪਿੰਡ ਤਾਵੇ ਦੇ ਕਿਸਾਨ ਦੀ ਕੀਮਤੀ ਗਾਵਦੀ ਹੋਈ ਮੌਤ ਚੱਕੀ ਹਾਲਤ ਵਿੱਚ ਹੋਰ ਵੀ ਪਸ਼ੂ ਉਏ ਗੰਬੀਰੂ ਵਿੱਚ ਬਿਮਾਰ ਪਸ਼ੂਆਂ ਦੇ ਮਾਲਕ ਨੇ ਪਿੰਡ ਦੇ ਹੀ ਕੁਝ ਲੋਕਾਂ ਉੱਤੇ ਪਸ਼ੂਆਂ ਨੂੰ ਤੇਜ਼ਾਬੀ ਭੋਜਨ ਦੇਣ ਦਾ ਪ੍ਰਗਟਾਇਆ ਛੱਕ ਮੌਕੇ ਤੇ ਪਹੁੰਚੇ थाना ਕਨੂਆ ਅਤੇ ਐਸਆਈ ਨਰਮਲ ਸਿੰਘ ਹਰਪਾਲ ਸਿੰਘ ਨੇ ਦੱਸਿਆ ਕਿ ਸਾਰੇ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅਤੇ ਤਫ਼ਤੀਸ਼ ਕਰਨ ਤੇ ਜੋ ਵੀ ਦੋਸ਼ੀ ਪਾਇਆ ਉਸ ਵਿਰੁੱਧ ਕਾਨੂੰਨੀ ਬੰਦੀ ਕਾਰਵਾਈ ਕੀਤੀ ਜਾਵੇਗੀ ਸਵੇਰੇ ਜਦੋਂ ਮੈਂ ਗੁਰਦੁਆਰਾ ਸਾਹਿਬ ਦੇ ਸੇਵਾ ਕਰਨ ਤੋਂ ਬਾਅਦ ਇੱਥੇ ਆਇਆ ਜਿਹੜਾ ਇੱਕ ਸਾਡੇ ਗੁਜਰਾ ਹੈ ਕਹਿੰਦਾ ਉਹ ਗੋਵਾ ਸੁਟਮਾਹ ਤੇ ਹੁੰਦਾ ਉਹਨੇ ਮੈਨੂੰ ਦੱਸਿਆ ਕਿ ਜਿਹੜੀ ਕਾਲੀ ਵੱਚੀ ਆ ਜਿਹੜੀ ਸੋਣ ਵਾਲੀ ਆ ਉਹ ਜਿਹੜੀ ਆ ਉੱਠਣ ਨਹੀਂ ਲਈ ਅੱਠੇ ਨਹੀਂ ਖਾਂਦੀ ਜਦੋਂ ਮੈਂ ਇਹਨੂੰ ਦੇਖਿਆ ਤੇ ਉਹ ਜਿਹੜੀ ਆ ਉਹਦੀ ਹਾਲਤ ਜਿਹੜੀ ਨਾਜ਼ੁਕ ਸੀ ਉਹਦੇ ਦੌਰਾਨ ਹੀ ਮੈਂ ਡਾਕਟਰ ਨੂੰ ਫੋਨ ਕੀਤਾ ਡਾਕਟਰ ਸਾਹਿਬ ਆ ਕੇ ਉਹਨਾਂ ਨੇ ਦੇਖਿਆ ਤੇ ਜਦੋਂ ਉਹ ਟੀਕਾ ਲਾਉਣ ਲੱਗੇ ਤਾਂ ਕਹਿੰਦੇ ਕਹਿੰਦੇ ਵੀ ਇਹ ਤਾਂ ਪਹਿਲਾਂ ਹੀ ਗੱਠ ਹੋ ਗਈ ਹੈ ਜੀ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਜਦੋਂ ਇਹ ਵਾਕਿਆ ਤੋਂ ਬਾਅਦ ਜੋ ਝੋਟੀਆਂ ਜਿਹੜੀਆਂ ਸਨ ਜਦੋਂ ਮੈਂ ਦੂਸਰੇ ਇਹਨਾਂ ਵਾਲੇ ਵੇਖਿਆ ਤੇ ਇਹ ਵੀ ਜਿਹੜੀਆਂ ਦੋ ਝੋਟੀਆਂ ਜਿਹੜੀਆਂ ਸੋਣ ਵਾਲੀਆਂ ਇਹ ਵੀ 5-5 ਮਹੀਨੇ ਦੀਆਂ ਇਹ ਜਿਹੜੀਆਂ ਲੇਟੀਆਂ ਹੋਈਆਂ ਹਨ ਤਾਂ ਮੈਂ ਡਾਕਟਰ ਸਾਹਿਬ ਨਾਲ ਹੋਰ ਸਰਕਾਰੀ ਡਾਕਟਰ ਸਾਹਿਬ ਨਾਲ ਉਹਨਾਂ ਨੂੰ ਫੋਨ ਕੀਤਾ ਮੇਰੇ ਬ੍ਰਦਰ ਵੀ ਇੱਥੇ ਆ ਗਏ ਜੀ ਇਹਨਾਂ ਨੂੰ ਫਿਰ ਟ੍ਰੀਟਮੈਂਟ ਦੇਣ ਵਾਸਤੇ ਸਰਕਾਰੀ ਟੀਮ ਜਿਹੜੀ ਸੀ ਚੱਕ ਸ਼ਰੀਫ ਦੀ ਉਹ ਸਾਰੇ ਚਾਰ ਪੰਜ ਡਾਕਟਰ ਆ ਗਏ ਉਹਨਾਂ ਨੇ ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਸਾਰਾ ਜੀ ਇਹਨਾਂ ਦੀ ਥੋੜੀ ਹਾਲਤ ਜਿਹੜੀ ਹੈ ਹੁਣ ਸਫੇਰਾ ਇੱਕ ਜਿਹੜੀ ਹੈ ਗਊ ਜਿਹੜੀ ਹੈ ਉਹ ਮਰ ਚੁੱਕੀ ਆ ਬਾਕੀ ਇਹ ਜਿਹੜਾ ਵਾਕਿਆ ਹੈ ਜਦੋਂ ਫਿਰ ਕਾਫੀ ਸਮੇਂ ਤੋਂ ਬਾਅਦ ਥੋੜੀ ਦੇਰ ਬਾਅਦ ਮੈਂ ਜਦੋਂ ਘਾੜ ਕੱਢਣ ਲੱਗਾ ਦੂਸਰੀਆਂ ਗਾਈਆਂ ਦੀਆਂ ਤੇ ਦੇਖਿਆ ਕਿ ਜਿਹੜਾ ਚੌਪਰ ਹੈ ਫੀਡ ਹੈ ਉਹਦੇ ਲਾਗੇ ਇੱਕ ਬਾਟੇ ਦੇ ਵਿੱਚ ਤਜਾਬ ਕਿਆ ਹੋਇਆ ਉਹ ਜਦੋਂ ਤਜਾਬ ਦੇਖਿਆ ਉਹਦੇ ਨਾਲ ਹੀ ਜਿਹੜੀ ਹੈ ਉਹਦੀ ਤਜਾਬ ਵਾਲੀ ਬੋਤਲ ਵੀ ਪਈ ਹੋਈ ਹੈ ਜਿਸ ਦੇ ਵਿੱਚੋਂ ਤਜਾਬ ਕੱਢਿਆ ਗਿਆ ਸੀ ਜਿਹਦੇ ਨਾਲ ਹੀ ਦੋ ਫੀਡ ਵਾਲੇ ਬਾਟੇ ਜਿਹੜੇ ਹੋਰ ਦੇਖਿਆ ਕਿ ਉਹਨਾਂ ਦੇ ਵਿੱਚ ਜਿਹੜਾ ਚੌਪਰ ਮਿਲਾ ਕੇ ਜਿਹੜਾ ਐਸਿਡ ਸੀ ਉਹ ਜਿਹੜਾ ਇਹਨਾਂ ਪਸ਼ੂਆਂ ਨੂੰ ਦਿੱਤਾ ਗਿਆ ਉਸ ਦੇ ਕਾਰਨ ਜਿਹੜੀ ਹੈ ਜਿਹੜੀ ਇੱਕ ਮੇਰੀ ਜਿਹੜੀ ਹੈ ਗਾਈ ਹੈ ਉਹਦੀ ਮੌਤ ਹੋ ਗਈ ਆ ਦੋ ਜਿਹੜੀਆਂ ਝੋਟੀਆਂ ਹਨ ਜੇ ਉਹ ਟ੍ਰੀਟਮੈਂਟ ਦੇ ਅੰਡਰ ਚੱਲ ਰਹੀਆਂ ਹਨ ਵਿਰਾਖਾ ਸਾਡੇ ਕੋਲ ਸ਼ਾਮ ਦੇ ਟਾਈਮ ਕੋਈ ਨਹੀਂ ਹੁੰਦਾ ਕੈਮਰੇ ਲਾਏ ਨੇ ਪਰ ਕੈਮਰੇ ਜਿਹੜੇ ਲਾਈਟ ਰੂਟ ਬੰਦ ਹੋਣ ਕਾਰਨ ਅਜ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ। ਹਾਂਜੀ ਉਹ ਕੋਪਰਾ ਨਾਮ ਦਾ ਜਿਹੜਾ ਬੋਤਲ ਦੇ ਉੱਤੇ ਮਾਰਕਾ ਲਿਖਿਆ ਹੋਇਆ ਤੇ ਕੀ ਲੱਗਦਾ ਤੁਹਾਨੂੰ ਲਗਤਵਾਜੀ ਸੀ ਤੁਹਾਡੇ ਨਾਲ ਕੋਰੰਜੀਸ ਪਾਜੀ ਸੀ ਕਿਸੇ ਨੇ ਪਿੰਡ ਦੇ ਵਿੱਚੋਂ ਹੀ ਲਗਤਵਾਜੀ ਨਾਲ ਇਹ ਜਿਹੜਾ ਕਾਰਨਾਮਾ ਕਿਸੇ ਨੇ ਕੀਤਾ ਪਿੰਡ ਦੇ ਵਿੱਚੋਂ ਹੀ ਕਿਸੇ ਨੇ ਕਿਸੇ ਨੇ ਕੀਤਾ ਕਿਉਂਕਿ ਬਾਹਰ ਤੋਂ ਬੰਦਾ ਕੋਈ ਆਏਗਾ ਨਹੀਂ ਡਾਕਟਰਾਂ ਨੇ ਦੱਸਿਆ ਕਿ ਜਿਹੜਾ ਵਾਕਿਆ ਜਿਹੜਾ ਸਵੇਰ ਦੇ ਟਾਈਮ ਤੇ ਜ ਤਕਰੀਬਨ 4-5 ਵਜੇ ਦੇ ਦਰਾਨੀ ਜਿਹੜਾ ਕੀਤਾ ਗਿਆ ਹੈ ਤਾਂ ਇਹ ਕਿ ਜਿਹੜੀ ਹੈ ਕਿ ਜਿਹੜੀ ਜਿਹੜੀ ਗਾਂ ਮਰੀ ਹੈ ਸਵੇਰ ਦੇ ਟਾਈਮ ਤੇ ਮਰੀ ਆ ਮੇਰੇ ਹੋਣ ਤੋਂ ਬਾਅਦ ਹੀ ਮਰੀ ਆ ਕੱਲ ਤੇ ਹੀ ਰਾਤੀ ਧਾਰਾਂ ਕੱਢ ਕੇ ਗਈ ਬਿਲਕੁਲ ਨੰਗਾ ਠੀਕ ਠਾਕ ਖਾਲ ਪੀਤ ਪਾ ਕੇ ਖਾਲ ਵਾਲੀਆਂ ਪੂਰੀਆਂ ਤੇ ਮੂੰਹ ਬਨ ਕੇ ਜੋ ਬਾਲ ਤੇ ਬੁੱਲ ਤੇ ਸਾਰੇ ਅਹੀ ਮੁੱਥੀ ਕਰਕੇ ਗਈ ਸਵੇਰੇ ਉਹ ਬੇਟਾ ਆਇਆ ਜਿਹੜਾ ਅਸੀਂ ਬੰਦਾ ਰੱਖਿਆ ਉਹਨੇ ਗੁਆ ਜੀ ਤੋਂ ਇਕੱਠਾ ਕੀਤਾ ਨਾ ਤੇ ਉਹਨੂੰ ਗਾਈ ਨੂੰ ਹਲਾਇਆ ਤੇ ਉਹ ਹਿੱਲੀ ਨਹੀਂ ਉਹਨੇ ਘਰ ਜਾ ਕੇ ਸਾਨੂੰ ਦੱਸਿਆ ਕਿ ਉਹ ਵਹਿੜ ਨਹੀਂ ਹਿਲਣ ਗਈ ਤੇ ਦੇ ਪਾਪਾ ਗੁਰਦੁਆਰੇ ਪਾਠ ਪੂਠ ਕਰਦੇ ਪਾਪਾ ਇਹਦੇ ਆਏ ਤੇ ਉਹਨਾਂ ਨੇ ਫਟਾਫਟ ਉਹ ਆ ਗਏ ਉਹਨਾਂ ਨੇ ਆ ਕੇ ਵੇਖਿਆ ਕਹਿੰਦੇ ਗਾਈ ਨਹੀਂ ਮੱਝਾਂ ਵੀ ਨਹੀਂ ਠੀਕ ਮੱਝਾਂ ਨੇ ਨਹੀਂ ਸਿਰ ਸੁੱਕੀ ਨਹੀਂ ਕੋਈ 7 7 ਕ ਦਾ ਟਾਈਮ ਹੋਣਾ ਨਾ ਨਾ ਉਹ ਦੁੱਖ ਖਤਮ ਹੋ ਗਈ ਗਊ ਖਤਮ ਹੋ ਗਈ ਮੱਝਾਂ ਨਹੀਂ ਸਿਰ ਸੁੱਕੀ ਬਹੁਤ ਦੁੱਧ ਦੇਂਦੀ ਨਹੀਂ ਉਹ ਪਹਿਲਾਂ ਨਹੀਂ ਜੇ ਸੂਣ ਵਾਲੀ ਹਾਂ ਕਿੰਨੇ ਕਿੰਨੇ ਨੂੰ ਸੂਣ ਆਹ ਹੋ ਹੀ ਗਿਆ ਹੁਣੇ ਉਹਨੂੰ ਤੋਂ 3-4 4 ਮਹੀਨੇ ਹੋ ਗਏ ਨੂੰ ਸੂਣ ਹਾਂ ਜਿ ਤਰ੍ਹਾਂ ਦੋ ਝੋਟੀਆਂ ਲਾਲਾ ਉਹ ਵੀ ਸੂਨ ਵਾਲੀਆਂ ਉਹੀ ਪਈ ਲਣਾਈਆਂ ਉਹਨਾਂ ਨੇ ਵੀ ਸਿਰ ਸੁੱਤੇ ਫਿਰ ਅਸੀਂ ਜਦੋਂ ਆਏ ਨਾ ਤੇ ਆ ਕੇ ਅਸੀਂ ਵੇਖਿਆ ਤੇ ਅਸੀਂ ਸੋਚਿਆ ਵੀ ਕੁਝ ਖਾ ਲਿਆ ਡੰਗਰਾਂ ਨੇ ਸਾਨੂੰ ਇਹ ਗੱਲ ਦਾ ਨਹੀਂ ਪਤਾ ਕਿ ਪੰਜਾਬ ਦਿੱਤਾ ਗਿਆ ਅਸੀਂ ਸੋਚਿਆ ਕੁਝ ਖਾ ਲਿਆ ਚੱਲ ਰਿਹਾ ਬਾਅਦ ਤੇ ਦੂਜੀ ਡੰਗਰ ਠੀਕ ਜਦੋਂ ਅਸੀਂ ਇੱਧਰ ਵੇਖਿਆ ਪਾਜੀ ਨੇ ਵੇਖਿਆ ਤੇ ਪਾਜੀ ਕਹਿੰਦੇ ਨਹੀਂ ਖਾਦਾ ਨਹੀਂ ਆਪੇ ਤੇ ਤਜਾ ਪਿਆ ਦੋਨਾਂ ਬਾਟਿਆਂ 'ਚ ਤਜਾ ਪਿਆ ਲੱਗ ਗਈ ਤਜਾ ਵਾਲੀ ਬੋਤਲ ਜਿਹੜੇ ਜਿੰਨਾ ਬਾਟੀਆਂ ਚ ਰਾਤੀਆਂ ਹੀ ਫੀਡ ਫੂਡ ਪਾਈ ਆ ਕਿਤੇ ਮੁੱਦੇ ਮਾਰ ਕੇ ਗਏ ਹੀ ਉਹ ਸਾਰੇ ਏਦਾਂ ਖਿਲਰੇ ਪਏ ਥਾਲ ਵਾਲੀਆਂ ਬੋਰੀਆਂ ਤੇ ਮੂੰਹ ਖੁੱਲੇ ਖਾਲ ਫੀਡ ਚ ਪਾ ਕੇ ਅਰਲਾਰ ਲਾ ਕੇ ਫੇਰ ਉਹਨਾਂ ਅੰਦਾਜ਼ੇ ਨਾਲੇ ਕੌਣ ਕਰ ਸਕਦਾ ਕੋਈ ਆਈਡੀਆ ਹੈ ਗਾ ਜੈਸੀ ਤੇ ਸ਼ਤਾਨੀ ਪਿੰਡੂ ਹੋਈ ਕਿਉਂਕਿ ਦੂਜੇ ਪਿੰਡ ਵਾਲਿਆਂ ਨੂੰ ਤੇ ਪਤਾ ਹੀ ਸਾਖਤ ਬਾਜੀ ਤੇ ਸਾਡੀ ਨੂੰ ਜੀ ਕਾਫੀ ਚਿਰਾਂ ਦੀ ਪੁਰਾਣੀ ਚੱਲਣ ਰਹੀ ਠੀਕ ਹੈ ਤੇ ਅਸੀਂ ਤੇ ਕਹਿੰਦੇ ਆ ਵੀ ਜਿਹੜੀ ਗੱਲਬਾਤ ਆ ਉਹ ਸਾਡੇ ਨਾਲ ਕਰੋ ਸਾਡੇ ਡੰਗਰਾਂ ਨਾਲ ਕਿਉਂ ਕਰਨ ਅਜਨ ਉਹ ਠਾਣੇ ਪਹੁੰਚ ਮੁਸੂਲ ਹੋਇਆ ਇੱਕ ਤਾਂ ਪਿੰਡ ਧਾਵੇ ਤੋਂ ਮਰਬੀਰ ਸਿੰਘ ਸਾਨੂੰ ਉਸਾਵਨ ਸਿੰਘ ਦੇ ਡੇਰੀ ਫਾਰਮ ਉੱਥੇ ਕਿਹ ਜਾਨਵਰ ਨੇ ਕੋਈ ਦਵਾਈ ਖਾ ਲਈ ਤੇ ਮਰ ਗਿਆ ਜਾਂ ਕਿਨੇ ਮਤਲਬ ਕਿ ਬੰਦੇ ਨੇ ਦਿੱਤੀ ਆ ਕਿਦਾਂ ਉਹ ਉਹਦੀ ਸੰਬੰਧੀ ਆਏ ਆ ਮੌਕੇ ਤੇ ਪਹੁੰਚੇ ਨਿਸ਼ਚਿਤ ਘਾਤ ਨਹੀਂ ਹੈ ਜੀ ਜਪਾਲ ਤੇ ਜਿੱਦੇ ਆ ਉਹ ਕਹਿੰਦਾ ਲਿਖ ਦਿਖਾਉਂਦੇ ਤੁਸੀਂ ਮੌਕਾ ਵੇਖਿਆ ਕੁਝ ਪਤਾ ਲੱਗਿਆ ਜਾਂ ਪਰਿਵਾਰ ਨੇ ਦੱਸਿਆ ਉਹ ਉਥੇ ਇੱਕ ਗਾਈ ਬੈਹਰ ਕੁ ਮਰੀ ਪਈ ਰਹੀ ਸੀ ਤੇ בסדר, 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 בסדר.